ਹਾਂਜੀ, ਅੱਜ ਤੁਹਾਡੇ ਇੱਕ ਪਰਿਵਾਰਕ ਸਾਥੀ ਹੈ ਜਿਹੜੇ ਛੱਤੀ ਸਾਲਾਂ ਸੇਵਾਵਾਂ ਤੋਂ ਬਾਅਦ ਅੱਜ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਸਾਡੇ ਸਰਦਾਰ ਬਲਵੀਰ ਸਿੰਘ ਏਐਸਆਈ ਸਾਹਿਬ ਸਦਰ ਫਿਰੋਜ਼ਪੁਰ ਵਿੱਚ ਇਸ ਵੇਲੇ ਤੈਨਾਤ ਨੇ। ਇਹ ਇਕੱਤੀ ਮਈ ਤੋਂ ਸੇਵਾ ਮੁਕਤ ਹੋ ਰਹੇ ਨੇ। ਕਰੀਬ ਛੱਤੀ ਸਾਲ ਇਹਨਾਂ ਨੇ ਮਹਿਕਮੇ 'ਚ ਵੱਖ-ਵੱਖ ਮੱਦਾਂ ਤੇ, ਵੱਖ-ਵੱਖ ਅਹੁਦਿਆਂ ਤੇ ਇਹਨਾਂ ਨੇ ਸੇਵਾਵਾਂ ਦਿੱਤੀਆਂ। ਬੜੀਆਂ ਸ਼ਾਨਦਾਰ ਸੇਵਾਵਾਂ ਦਿੱਤੀਆਂ ਇਹਨਾਂ ਨੇ। ਮਤਲਬ ਅਸੀਂ ਆ ਵੋਟਾਂ ਦੇ ਰੁਝੇਵਿਆਂ 'ਚ ਬਹੁਤੀ ਵੱਡੀ ਕੋਈ ਵਿਦਾਇਗੀ ਤਾਂ ਨਹੀਂ ਅਸੀਂ ਦੇ ਸਕਦੇ। ਸਾਰਾ ਅਸੀਂ ਪਰਿਵਾਰ, ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਅਸੀਂ ਟਾਈਮ ਟੂ ਟਾਈਮ ਕੱਢ ਕੇ ਅਸੀਂ ਆਖਿਆ ਵੀ ਇਹਨਾਂ ਨੂੰ ਜ਼ਰੂਰ ਅਸੀਂ ਅੱਛੀ ਵਿਦਾਇਗੀ ਦਈਏ। ਸਾਰਿਆਂ ਦੇ ਮਨ ਭਰੇ ਹੋਏ ਆ ਇਕੱਠਿਆਂ ਜਿੰਨਾ ਵੀ ਅਸੀਂ ਸਾਰਿਆਂ ਨੇ ਕੰਮ ਕੀਤਾ। ਬਟ ਅਸੀਂ ਚਾਹੁੰਦੇ ਹਾਂ ਵੀ ਆਪਦੀ ਲਾਈਫ ਦਾ ਆਪਦੇ ਵਧੀਆ ਆਪਦੇ ਪਰਿਵਾਰ ਵਿੱਚ ਹੱਸਦੇ ਖੇਡਦੇ, ਕਿਉਂਕਿ ਸਾਡੀ ਪੁਲਿਸ ਮਹਿਕਮੇ ਵਿੱਚ ਡਿਊਟੀਆਂ ਬੜੀਆਂ ਸਖਤ ਨੇ, ਆਪਦੇ ਪਰਿਵਾਰਾਂ ਨੂੰ ਨਹੀਂ ਦੇਖਿਆ ਜਾਂਦਾ ਪਿੱਛੋਂ। ਰੁਝੇਵੇਂ ਇਸ ਤਰ੍ਹਾਂ ਦੇ ਹੁੰਦੇ ਆ। ਜਿੱਥੇ ਵੀ ਰਹੇ ਨੇ ਆਪਦੀ ਡਿਊਟੀ ਬੜੀ ਤਨਦੇਹੀ ਨਾਲ ਕੀਤੀ ਆ, ਭਾਵੇਂ ਕਿਸ ਤਰ੍ਹਾਂ ਦਾ ਵੀ ਮਾਹੌਲ ਹੋਵੇ। ਅਸੀਂ ਸਾਰੇ ਮਤਲਬ ਇਸ ਮਨ- ਇਸ ਮੌਕੇ ਤੇ ਮਤਲਬ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਟਾਈਮ ਕੱਢ ਕੇ ਸਾਡੇ ਕੋਲ ਅੱਜ ਆਏ ਨੇ ਤੇ ਅਸੀਂ ਵੀ ਸਾਰੇ ਇਕੱਠੇ ਇਹਨਾਂ ਨੂੰ ਸ਼ਾਨਦਾਰ ਵਿਦਾਇਗੀ ਦਿੱਤੀ। ਧੰਨਵਾਦ।
ਹਾਂਜੀ ਸਰ, ਅੱਜ ਛੱਤੀ ਸਾਲਾਂ ਜਿਹੜੀ ਤੁਸੀਂ ਸੇਵਾਵਾਂ ਦੇਣ ਤੋਂ ਬਾਅਦ ਤੁਹਾਨੂੰ ਮਹਿਕਮੇ ਤੋਂ ਸੇਵਾ ਮੁਕਤ ਕੀਤਾ ਗਿਆ, ਮਹਿਕਮੇ ਵਿੱਚ ਕਿੱਦਾਂ ਦੇ ਜਿਹੜੇ ਤੁਹਾਡੇ ਦਿਨ ਬੀਤੇ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਮੈਂ ਏਐਸਆਈ ਬਲਵੀਰ ਸਿੰਘ, ਥਾਣਾ ਸਦਰ ਫਿਰੋਜ਼ਪੁਰ ਤੋਂ ਅੱਜ ਆਪਣੀ ਅਲਵਿਦਾ ਪਾਰਟੀ ਸਰਦਾਰ ਜਸਵੰਤ ਸਿੰਘ ਐਸਐਚਓ ਸਾਹਿਬ, ਇੰਸਪੈਕਟਰ ਸਾਹਿਬ ਨੇ ਤੇ ਇਹਨਾਂ ਨੇ ਸਾਨੂੰ ਪਾਰਟੀ ਦਿੱਤੀ ਹੈ। ਮੈਂ ਬਹੁਤ ਖੁਸ਼ ਹਾਂ। ਮੈਂ ਆਪਣੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਨਿਭਾਊਂਗਾ, ਅੱਛੇ ਤਰੀਕੇ ਰਹੂੰਗਾ। ਤੇ ਛੱਤੀ ਸਾਲ ਤੋਂ ਜ਼ਿਆਦਾ ਮੈਂ ਨੌਕਰੀ ਕਰ ਚੁੱਕਿਆ। ਸੰਨ ਉੱਨੀ ਸੌ ਸਤਾਸੀ ਭਰਤੀ ਹੋਇਆ, ਅੱਜ ਉੱਨੀ ਸੌ ਚੌਵੀ ਹੋ ਚੁੱਕਿਆ, ਵੀਹ ਸੌ ਚੌਵੀ ਹੋ ਚੁੱਕਾ, ਰਿਟਾਇਰ ਹੋ ਗਿਆ।